ਸਸਿਆਦਸ਼ ਕੋ ਜਿਸ ਜਿਸ ਥਾਂ ਤੇ ਖਲੋਤੇ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਹਬੀਬਵਾਲ ਮੰਡ ਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਬਹੁਤ ਦੋ ਤਿੰਨ ਦਿਨ ਤੋਂ ਹੀ ਜਿਹੜਾ ਲਗਾਤਾਰ ਜਿਹੜਾ ਪਾਣੀ ਦੇ ਪੱਧਰ ਦੀ ਗੱਲ ਕੀਤੀ ਜਾਵੇ ਬਿਆਸ ਦਰਿਆ ਦੇ ਪਾਣੀ ਦੇ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਾਣੀ ਦਰਿਆ ਦਾ ਜਿਹੜਾ ਪਾਣੀ ਆ ਜਿਹੜਾ ਲੋਕਾਂ ਦੇ ਜਿਹੜੇ ਘਰਾਂ 'ਚ ਵੜ ਗਿਆ ਤੇ ਆਪਾਂ ਕਹਿ ਸਕਦੇ ਹਾਂ ਫਸਲਾਂ ਜਿਹੜੀਆਂ ਨੇ ਕਾਫੀ ਜਿਹੜੀਆਂ ਖਰਾਬ ਹੋ ਚੁੱਕੀਆਂ ਨੇ ਆਪਾਂ ਕਹਿ ਸਕਦੇ ਹਾਂ ਮੰਡ ਖੇਤਰ ਦੀ ਆਪਾਂ ਗੱਲ ਕੀਤੀ ਜਾਦਾ ਹਬੀਵਲ ਮੰਡ ਦੇ ਵਿੱਚ ਆ ਇਸਨੇ ਖਲੋਤੇ ਆ ਤੇ ਆ ਪਰਿਵਾਰ ਤੁਸੀਂ ਦੇਖ ਸਕਦੇ ਹੋ ਇਹ ਗੁਜਰ ਬਰਾਦਰੀ ਦਾ ਪਰਿਵਾਰ ਹੈ ਜਿਹੜਾ ਬਹੁਤ ਲੰਮੇ ਸਮੇਂ ਤੋਂ ਪਿੰਡ ਹਬੀਵਲ ਮੰਡ ਦੇ ਵਿੱਚ ਰਹਿ ਰਿਹਾ ਤੇ ਅਨਾਂ ਦੇ ਘਰ ਤੱਕ ਜਿਹੜਾ ਪਾਣੀ ਤੁਸੀਂ ਆ ਦੇਖ ਸਕਦੇ ਹੋ ਇਹ ਤੁਹਾਨੂੰ ਤਸਵੀਰਾਂ ਪਿੰਡ ਹਬੀਬ ਵਾਲ ਮੰਡ ਤੋਂ ਤਸਵੀਰਾਂ ਅਸੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਪਾਣੀ ਦੇ ਬਾਰੇ ਅਸੀਂ ਤੁਹਾਡੇ ਰੂਬਰੂ ਗਰਾਨ ਜਾ ਰਹੇ ਆਪਾਂ ਗੱਲਬਾਤ ਕਰਾਂਗੇ ਗੁਜਰ ਬਰਾਦੀ ਦੇ ਜਿਹੜੇ ਮੋਤਬਰ ਨੇ ਸਾਡੇ ਚੌਂਕੀ ਭਾਜੀ ਆਪਾਂ ਨਾਲ ਖਲੋੋਤੇ ਨੇ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਜੀ ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਮੰਡ ਹਬੀਬ ਵਾਲ ਦੇ ਵਿੱਚ ਜਿੱਦਾਂ ਆਪਾਂ ਤੁਹਾਡੇ ਸਾਹਮਣੇ ਬਹੁਤ ਮਾੜੇ ਆ ਜੀ ਅੱਛਾ ਜੀ ਹਾਂਜੀ ਹਾਂਜੀ ਇਹ ਕਿਦਣ ਤੋਂ ਜਿੱਦਾਂ ਪਾਣੀ ਦਾ ਆਪਾਂ ਕਹੀਏ ਤੇ ਪਾਣੀ ਦਾ ਜੋਰ ਜਿੱਦਾ ਪਿਆ ਸੀ ਇਹ 7 ਦਿਨ ਹੋ ਗਏ ਪਾਣੀ ਨੂੰ अच्छा हां जी जोर ਪੈਂਦੇ ਥੋੜਾ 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 اچھا اچھا हां जी ਵਧ ਗਿਆ اچھا 6-7 ਦਿਨ ਹੋ ਗਏ ਮਾਨ ਦੇ ਵਿੱਚ ਪੂਰਾ ਜ਼ੋਰ ਪਾਣੀ ਦਾ ਪੂਰਾ ਜੀ ਪੂਰਾ ਜ਼ੋਰ ਮਾਨ ਦਾ ਠੀਕ ਹੈ ਤੇ ਬਾਕੀ ਉਹ ਡੰਗਰਾਂ ਦਾ ਚਾਰਾ ਚੂਰਾ ਵੀ ਸਾਰਾ ਰੁੜ ਗਿਆ ਤੇ ਝੋਨਾ ਵੀ ਲਾਇਆ ਸੀ ਆਦੇ ਸਾਣਾ ਝੋਨਾ ਵੀ ਬਰਬਾਦ ਹੋ ਗਿਆ ਤੂੜੀਆਂ ਸੀ ਗਿਆ ਤੂੜੀਆਂ ਦੇ ਫਰਾਲੀ ਜਿਹੜੀ ਫਰਾਲੀ ਉਹ ਵੈਲਾ ਤੁਰੀ ਜਾਂਦੀ ਆ ਇਹ ਝੋਨੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਝੋਨਾ ਜਿਹੜਾ ਪਾਣੀ ਦੀ ਮਾਰ ਥਲੇ ਆ ਗਿਆ ਇੱਕ ਦਾ ਇੱਥੇ ਤੇ ਇੱਥੇ ਹਿਸਾਬ ਨਾਲ ਬਹੁਤ ਜ਼ਿਆਦਾ ਤੇ ਮੇਰੇ ਹਿਸਾਬ ਨਾਲ ਸੰਕੜੇ ਆ 11 ਕਿੱਲੇ 11 ਕਿੱਲੇ ਆ ਤੁਸੀਂ ਵੀ ਝੋਨਾ ਬੀਜਿਆ ਸੀ ਹਾਂਜੀ ਹਾਂਜੀ ਕਿਸ ਨੇ 1 ਕਿੱਲੇ ਬੀਜਿਆ ਕਿਸ ਨੇ 5 ਕਿੱਲੇ ਕਿਨੇ 7 ਕਿੱਲੇ ਕਿਨੇ 10 ਕਿੱਲੇ ਇਦਾਂ ਦਾ ਹੈਗਾ ਗੁਜਰ ਬਰਾਦਰੀ ਦੇ ਹੈਗੇ ਆ 11 ਕਿੱਲੇ ਸਾਡੇ ਝੋਨਾ ਹੈਗਾ ਜੀ 50 50 ਕਿੱਲੇ ਉਹ ਦਰਿਆ ਦੇ ਬਿਲਕੁਲ ਲੱਗੇ ਆ ਕਿ ਜਾਂ ਦਰਿਆ ਤੋਂ ਥੋੜਾ ਜਿਹਾ ਹਟਮਾ ਦਰਿਆ ਤੋਂ ਹਟਮਾ ਤੇ ਪੱਠੇ ਵੀ ਹੈਗਾ 10 15 ਕਿੱਲੇ ਸਾਡੇ ਸਾਰਾ ਨਾਲ ਮਿਲ ਕੇ ਪੱਠੇ ਆ ਸਾਡੇ ਪੱਠੇ ਡੰਗਰਾਂ ਵਾਸਤੇ ਬੀਜੇ ਸੀ ਉਹ ਵੀ ਪਾਣੀ ਦੀ ਮਾਰ ਹੇਠਾ ਆ ਗਏ ਸਭ ਖਰਾਬ ਹੋ ਗਏ ਠੀਕ ਠੀਕ ਥੋੜੀ ਪਰਾਲੀ ਸਭ ਕੋਲ ਤੁਹਾਡੇ ਸਾਹਮਣੇ ਆ ਪਰਾਲੀਓ ਕਿੱਦਾਂ ਤਰ ਇਹ ਤਾਂ ਭਰੀ ਆਏ ਛੱਡਾਂ ਚ ਲਾਈਆਂ ਛੱਡਾਂ ਚ ਪਾਣੀ ਭਰ ਗਿਆ ਆਪਾਂ ਨੂੰ ਥੂੜੀ ਦੇਖ ਸਕਦੇ ਅੱਛਾ ਅੱਛਾ ਆਹ ਨਾਲ ਹੀ ਪਾਣੀ ਭਰ ਗਿਆ ਹਾਂਜੀ ਹਾਂਜੀ ਪਾਣੀ ਭਰ ਗਿਆ ਜੀ ਸੁਪਰੀ ਕਾਫੀ ਨੁਕਸਾਨ ਹੋ ਕਾਫੀ ਨੁਕਸਾਨ ਹੋ ਗਿਆ ਕੱਲ ਅਸੀਂ ਜਦੋਂ ਵੀਡੀਓ ਬਣਾਉਣ ਲਈ ਆਏ ਸੀ ਪਾਣੀ ਜਿਹੜਾ ਆ ਖੰਬੇ ਤੋਂ ਪਿੱਛੇ ਸੀ ਪਾਣੀ ਤੇ ਅੱਜ ਆਪਾਂ ਦੇਖ ਰਹੇ ਹਾਂ ਕਿ ਘਰਾਂ ਦਾ ਘਰ ਪਾਣੀ ਆ ਪੜ ਚੁੱਕਾ ਵਾ 7 ਦਿਨ ਹੋ ਗਏ ਲਗਾਤਾਰ ਪਾਣੀ ਦੀ ਮਾਰ ਵਾਧ ਰਹੀ ਹੈ ਡੰਗਰਾਂ ਨੂੰ ਕੋ ਨਡਾਲੇ ਲੈ ਜਾ ਤੇ ਧੱਤੇ ਖਾਂਡੇ ਕੋ ਬਹੁਤ ਕੋ ਪੈਨ ਟਾਂਡੀ ਲੈ ਜਿੱਥੇ ਤੁਸੀਂ ਪਹਿਲਾਂ ਰਹਿ ਰਹੇ ਸੀ ਇਥੋਂ ਡੰਗਰ ਖੋਲ ਲਿਆ ਹਾਂਜੀ ਹਾਂਜੀ ਇਥੇ ਡੰਗਰ ਖੋਲ ਬੰਦੇ ਮਾੜੇ ਮੋਟੇ ਹੈ ਜੋ ਉਹ ਵੀ ਰਾਤ ਨੂੰ ਜਾ ਕੇ ਪਰਾਂ ਬੰਦ ਮੰਨ ਇੱਕ ਹਿਸਾਬ ਦਾ ਡਰ ਦਾ ਵਿਸ਼ਾ ਬਣਿਆ ਪਿਆ ਡਰ ਹੀ ਲੱਗਾ ਇੱਕ ਹਿਸਾਬ ਨਾਲ ਕਿ ਪਾਣੀ ਕਿਤੇ ਵਾਧਣਾ ਜਾਵੇ ਉਹ ਘਰੋਂ ਬੇਕਾਰ ਹੋਏ ਪਏ ਨੇ ਹੋਰ ਕੀ ਆ ਗਾਇ ਕੋ ਕਿਸੇ ਬੰਦੇ ਕੋ ਕਿਸੇ ਬੰਦੇ ਬੰਦਾ ਕੀ ਕਰ ਰਿਹਾ ਸਰਦਾਰ ਜੀ 2023 ਦੇ ਵਿੱਚ ਵੀ ਆਪਾਂ ਨੂੰ ਇਹ ਮਾਰ ਪਈ ਸੀ ਤੇ ਹੁਣ ਗਾਂ 2025 ਸਾਲ ਨੂੰ ਚੱਲਣ ਦੀ 2025 ਸਾਲ ਨੂੰ ਦੇ ਵਿੱਚ ਵੀ ਇਹ ਮਾਰ ਪਈ ਆ ਸਾਲ ਵੀ ਕਹਿੰਦੇ ਵੀ ਇਹ ਕੋ ਦਿਆਂ ਤਰਪਾਲਾਂ ਦੀਆਂ ਦੇ ਪਹਿਹਦਿਆਂ ਕਿ ਇੱਥੇ ਚਾਰਾਂ ਦੇ ਕੱਖ ਨਹੀਂ ਤੁਹਾਨੂੰ ਮਿਲਿਆ ਸਰਕਾਰੀ ਮੁਲਾਜ਼ਮ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਛੁੱਕੀ ਨਹੀਂ ਜੀ ਕੋਈ ਨਹੀਂ ਪਹੁੰਚਿਆ ਇੱਥੇ ਹਵੀਵਲ ਮੰਡਿਚ ਕੋਈ ਨਹੀਂ ਆਇਆ ਹਾਂ ਹੋਰ ਬਾਕੀ ਕਿੰਨਾ ਕੁ ਨੁਕਸਾਨ ਜੇ ਸਬਜ਼ੀ ਦੀ ਗੱਲ ਕੀਤੀ ਜਾਵੇ ਜਾਂ ਕਮਾਣ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕਾਫੀ ਫਸਲ ਜਿਹੜੀ ਪਾਣੀ ਦੀ ਮਾਰ ਹੇਟਾ ਸਭ ਜੀ ਬਹੁਤ ਲਾਈ ਸੀ ਮੁਸਲਮਾਨਾਂ ਨੇ ਸਾਡੇ ਮਾਂਡ ਚ ਘਟੋ ਘਟ ਵੀ 40 50 ਕਿੱਲੇ ਆਈ ਉਹਨਾਂ ਦੀ 40 50 ਕਿੱਲੇ ਤੁਸੀਂ ਲਾਈ ਸੀ ਨਹੀਂ ਨਹੀਂ ਆਈ ਨਹੀਂ ਸਾਡੇ ਆਪਣੇ ਮੁਸਲਮਾਨ ਬਰਾਦਰੀ ਬਰਾਦਰੀ ਆ ਮੁਸਲਮਾਨਾਂ ਦੀ ਵੀ ਫਸਲ ਫਿਰ ਵਗਈ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਡੁੱਬੀ ਪਈ ਸਾਡੇ ਡੁੱਬੀ ਪਈ ਐ ਪਾਣੀ ਪਾਣੀ ਉੱਤੇ ਪੰਜ ਛੇ ਛੇ ਬੱਟ ਪਾਣੀ ਆ ਗਿਆ ਤੇ ਬਾਈ ਜਾਨ ਦੇ ਬਾਲੋਂ ਹੁਣ ਪੰਜ ਛੇ ਦਿਨ ਪਾਣੀ ਜੇ ਨਹੀਂ ਰੁਕਦਾ ਹੋ ਕਿਉਂਕਿ ਉਹ ਰੱਬ ਦੀ ਮਾਰ ਵੀ ਪੈਣ ਦੀ ਉੱਤੋਂ ਵੀ ਪਾਣੀ ਤੇ ਤੱਲੇ ਵੀ ਪਾਣੀ ਹਾਂਜੀ ਉਹਦੇ ਨਾਲ ਕਾਫੀ ਨੁਕਸਾਨ ਹੋਰ ਹੋ ਸਕਦਾ ਉਹ ਸਾਰੀ ਗਲਗੀ ਤੇ ਝੋਨੇ ਦੀ ਸਭ ਕੁਝ ਹੋ ਗਿਆ ਹੁ ਹੈਬਿਟ ਹੈ ਤੇਰੀ ਹੁਣ ਫਿਰਨੇ ਆ ਜਿੱਦਾਂ ਤੁਸੀਂ ਪਿਛਲੀ ਵਾਰੀ ਬੰਨ ਤੇ ਜਾ ਕੇ ਬਹਿ ਗਏ ਸੀ ਕਹਿਤ ਕੀ ਫਿਰੇ ਚ ਮੰਨ ਲਓ ਪਾਈ ਚ ਰਾਤ ਨੂੰ ਜਾਂ ਕੱਲ ਨੂੰ ਜਾਂ ਪਰਸੋਂ ਕੋ ਪਾਣੀ ਚੜਦਾ ਲੱਥੇ ਤੋਂ ਵਧੀਆ ਜੇ ਚੜਦਾ ਵਾ ਤੇ ਫਿਰ ਤੁਸੀਂ ਆਪਣਾ ਕਿਤੇ ਕਰੋਗੇ ਹੀ ਲੱਗਦਾ ਹਾਲ ਤੇ ਬਾਲਟੇ ਹੀ ਬੈਠੇ ਆ ਉਹਦੇ ਵੈਸੇ ਆ ਜਿੱਦਾਂ ਹੁਣ ਸਮਾਨ ਸਮੂਨ ਘਰਾਂ ਚ ਪਿਆ ਹੈ ਤੇ ਇੱਥੇ ਆਉ ਜਾਈਦਾ ਹੈ ਤੇ ਬੰਨ ਤੇ ਹੀ ਆ ਠੀਕ ਬੰਨ ਹਾਂਜੀ ਹਾਂਜੀ ਨਿਆਣੇ ਹੁਣ ਪਤਾ ਕੁਚਾਲਿਆਂ ਲੱਦ ਗਿਓ ਉਹਦੇ ਨਾਲ ਬੰਦੇ ਖੜੀਆਂ ਕੀਤੀ ਮਾਰ ਵੀ ਸਾਰਾ ਇਥੋਂ ਫਿਰ ਉਹ ਕਿਸੇ ਬਨੇ ਕਰਤਾ ਰਿਸ਼ਤੇਦਾਰਾਂ ਤੇ ਭੇਜਤੀ ਹੁੰਦਾ ਹਾਂ ਉਹ ਕੀ ਕਰੇ ਕੋ ਨਡਾਲੇ ਚੱਲੇ ਗਏ ਡੰਗਰੇ ਕੋ ਕਿਸੇ ਬੱਚਾ ਜੀ ਮੇਰੇ ਉੱਥੇ ਰਹਿੰਦੇ ਕਰਤਾਰ ਬੱਚੇ ਪਛਾਣਦੇ ਉਹ ਮਾਰ ਸਾਰਾ ਉਧਰ ਚੱਲ ਗਏ ਹਾਂਜੀ ਹਾਂਜੀ ਤੇ ਤੁਸੀਂ ਫਿਰ ਇਥੇ ਉਦਾਂ ਗੇੜਾ ਗੂੜਾ ਮਾਰਨਾ ਡੰਡਿਓੜ ਕਾ ਪਤਾ ਛੱਡਦੇ ਆ ਰਾਤ ਨੂੰ ਅਮਲੀ-ਉਮਲੀ ਆ ਕੇ ਕੋਈ ਸਮਾਨ ਘਰਾਂ ਚ ਸਾਰਾ ਸਮਾਨ ਆ ਕੇ ਕੱਢਿਆ ਵਿੱਚ ਮਾਹੌਲ ਬਹੁਤ ਖਰਾਬ ਚੱਲੰਦੇ ਆ ਇਹ ਇਸ ਕਰਕੇ ਘਰਾਂ 'ਚ ਰਹਿਣਾ ਪੈਂਦਾ ਇੱਕਦਾਂ ਬੰਦਾ ਕਿਉਂਕਿ ਆਪਾਂ ਆਪਣਾ ਘਰ ਨਹੀਂ ਛੱਡ ਸਕਦੇ ਜਿੱਥੇ ਆਪਾਂ ਸ਼ੁਰੂ ਤੋਂ ਰਹਿ ਰਹੇ ਆ ਨਾ ਦੁੱਖ ਤੇ ਲੱਗਦਾ ਹੀ ਆ ਜੀਨੇ ਬੰਦਾ ਕਰੇ ਕੀ ਹੌਣ ਦੇ ਲਈ ਘਰਾਂ 'ਚ ਪਾਣੀ ਦਾ ਤੇੜਾ ਵੀ ਆ ਗਿਆ ਕੋ ਆਉਣ ਵੀ ਇੱਥੇ ਡਿੱਗਾ ਫੜੋ ਹੌਣ ਦੀ ਇੱਥੇ ਕਰੀਏ ਕੀ ਫਿਰ ਤੈਨੂੰ ਬੜਾ ਔਖਾ ਹੋ ਜਾਣਾ ਵੀ ਕਾਫੀ ਨੁਕਸਾਨ ਹੋਏਗਾ ਜਿਨ੍ਹਾਂ ਦੀ ਸਮਰਸੀਬਲ ਮੋਟਰਾਂ ਨੇ ਹਾਂਜੀ ਹਾਂਜੀ ਉਹ ਵੀ ਸਾਰਿਆਂ ਤੇ ਕਰਾ ਡਿਲੀਵਰੀ ਜਦੋਂ ਆਪਾਂ ਜਦੋਂ ਪਾਣੀ ਉਤਰਿਆ ਸੀ ਪਾਣੀ ਉਦੋਂ ਕਾਫੀ ਰੇਤਾ ਦੇ ਵਿੱਚ ਜਿਹੜੀ ਮਾਰ ਪਈ ਸੀ ਰੇਤਾ ਵੀ ਬਹੁਤ ਆ ਗਈ ਸੀ ਪਾਣੀ ਹਾਂ ਆ ਮੋਟਰ ਵੀ ਦੇਣ ਵੀ ਲੱਗੇ ਸੀ ਉਹਨੂੰ ਇਹ ਜਿਹੜੇ ਮੱਝਾਂ ਦੇ ਮੋਟਰਾਂ ਲਾਏ ਇਹਨਾਂ ਦੇ ਵਿੱਚ ਹੀ ਸਹਾਣਾ ਪਾਣੀ ਪੈ ਗਿਆ ਬੰਦਾ ਫੇ ਕੀ ਕਰੇ ਸਾਲੋ ਕਰਨਾ ਤੇ ਪੈਣਾ ਹੀ ਔਖੇ ਸੋਖੇ ਹੋ ਗਏ ਕਿੰਨੇ ਕ ਮੰਡ ਖੇਤਰਾਂ ਦੇ ਵਿੱਚ ਲਗਾਤਾਰ ਲਗਭਗ ਜਿਹੜੇ ਪਾਣੀ ਦੀ ਮਾਰ ਹਟਾ ਕੇ ਜਤਾ ਇੱਥੇ ਮੇਰੇ ਹਿਸਾਬ ਨਾਲ 100 150 ਤੋਂ ਜ਼ਿਆਦਾ ਹੀ ਹੋਣੇ ਅਸਾ 100 ਤੋਂ 150 ਹਾਂ ਹਾਂ ਜਿੰਨਾ ਵੀ ਮੰਡ ਏਰੀਆ ਪੈਂਦਾ ਹਾਂ ਹਾਂ ਇੱਥੇ ਆਪਣੇ ਭੀਵਾਲ ਦੇ ਵਿੱਚ ਵਿੱਚ ਇਤੋਂ ਵੱਧ ਹੀ ਹੋਣੀ ਹਸਾ ਹੁਣ ਅੱਛਾ ਕਈਆਂ ਥਾਵਾਂ ਤੇ ਤੇ ਪਾਣੀ ਤੁਸੀ ਦੇ ਨਾਲ ਵੀ ਲੱਗ ਗਿਆ ਨਾ ਪਾਣੀ ਸਾਰੇ ਲੱਗਾ ਸੀਨਾ ਸਾਰੇ ਲੱਗਾ ਆ ਪਾਣੀ ਸਾਰੇ ਤੁਸੀ ਨਾਲ ਲੱਗਾ ਆ ਉਹ ਕਿਹਦੇ ਦਾ ਥੋੜਾ ਜਿਹਾ ਥਾਂ ਉੱਚਾ ਉਹਦੇ ਕਰਕੇ ਨਹੀਂ ਜਿਹੜਾ ਨੀਵੇਂ ਨੀਵੇਂ ਲੱਗੇ ਉੱਥੇ ਪਾਣੀ ਲੱਗ ਗਿਆ ਪੂਰਾ ਉੱਥੇ ਨਹੀਂ ਜਿਹੜਾ ਦੂਜੇ ਝੋਨੇ 'ਚ ਵੀ ਹੈਗਾ ਹੀ ਅੱਛਾ ਤੇ ਜਿਹੜੇ ਨੀਵੇਂ ਤਾਂ ਉਹ ਤਾਂ ਉਹ ਝੋਨਾ ਦੇਖਦਾ ਹੀ ਨਹੀਂ ਪਿਆ ਉੱਥੇ ਬੱਲ ਦੇ ਨਾਲ ਹੀ ਬਿਲਕੁਲ ਪਾਣੀ ਦੀ ਸ਼ਾਹ ਹਾਂ ਹਾਂ ਆ ਤੋ ਇਹ ਨੂੰ ਜਾਂਦੇ ਰਾਪ ਰਾਪਪੁਰਾਲ ਪ ਬੰਦੇ ਨਾਲ ਪਾਣੀ ਪੂਰਾ ਪੂਰਾ ਡਬ ਡਬੀ ਹੋਇਆ ਪਿਆ ਠੀਕ ਠੀਕ ਹਾਂ ਚਲੋ ਫਿਰ ਏ ਦੇ ਦੇ ਸਕਦੇ ਹੋ ਤੁਸੀਂ ਇਹ ਪਿੰਡ ਹਬੀਬ ਵਾਲ ਮੰਡ ਤੋਂ ਤਸਵੀਰਾਂ ਅਸੀਂ ਤੁਹਾਨੂੰ ਨਾਲ ਸਾਂਝਾ ਕਰ ਰਹੇ ਸੀ ਆ ਪਾਣੀ ਤੁਸੀਂ ਦੇ ਸਕਦੇ ਹੋ ਕੱਲ ਪਿੱਛੇ ਜੀ ਅਸੀਂ ਜਿਹੜੀ ਵੀਡੀਓ ਪਾਈ ਸੀ ਤਾਂ ਉਹ ਸਾਹਮਣੇ ਤੁਸੀਂ ਜਿੱਥੇ ਪ੍ਰਾਲੀ ਵੀ ਪ੍ਰਾਲੀ ਥੋੜੀ ਆਗਾ ਆ ਜਿੱਥੇ ਝੋਨਾ ਵਾ ਇੱਥੇ ਕੱਲ ਅਸੀਂ ਖਲੋਤੇ ਇੱਥੋਂ ਵੀਡੀਓ ਪਾਈ ਸੀ ਪਰ ਅੱਜ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਆ ਬਿਜਲੀ ਵਾਲੇ ਖੰਭੇ ਤੋਂ ਅੱਗੇ ਤੱਕ ਪਾਣੀ ਜਿਹੜਾ ਅੰਨਾਂ ਦੇ ਘਰਾਂ ਤੱਕ ਜਿਹੜਾ ਅਪੜਨਾ ਜਿਹੜਾ ਸ਼ੁਰੂਆਤ ਜਿਹੜੀ ਪਾਣੀ ਦੀ ਹੋ ਚੁੱਕੀ ਆ ਤੇ ਬਾ ਤੂੜੀ ਦੀ ਗੱਲ ਕੀਤੀ ਡੰਗਰਾਂ ਦੇ ਤੂੜੀ ਦੀ ਗੱਲ ਕੀਤੀ ਜਾਵੇ ਤਾਂ ਆ ਇੱਥੇ ਸਟੋਰ ਕੀਤੀ ਹੋਈ ਸੀ ਤ ਤੂੜੀ ਦੀ ਤੂੜੀ ਜਿਹੜੀ ਸਟੋਰ ਕੀਤੀ ਹੋਈ ਸੀ ਜਦੋਂ ਕਿ ਸ਼ੌਂਕੀ ਹੋਣਾ ਨੇ ਦੱਸੀਆ 2023 ਦੇ ਵਿੱਚ ਵੀ ਸਾਨੂੰ ਪਈ ਸੀ ਤੇ ਐਤਕ ਵੀ ਜਿਹੜੀ ਪਾਣੀ ਦੀ ਮਾਰ ਜਿਹੜੀ ਆ 2025 ਦੇ ਵਿੱਚ ਅਸੀਂ ਚੱਲ ਰਹੇ ਹਾਂ ਹਾਂਜੀ ਭਾਜੀ ਸਤਿ ਸ੍ਰੀ ਅਕਾਲ ਜੀ ਅੱਛਾ ਠੀਕ ਆ ਭਾਜੀ ਇਹੀ ਆਪਣਾ ਇੱਥੇ ਰਹਿੰਦੇ ਤੁਸੀਂ ਇੱਥੇ ਰਹਿੰਦੇ ਭਾਜੀ ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਆਪਣਾ ਹਾਂ ਵੀਵਾਰ ਮੰਡ ਦੇ ਵਿੱਚ ਦਾ ਪਾਣੀ ਨੂੰ ਲੈ ਕੇ ਖਾਸ ਕਰਕੇ ਕਾਫੀ ਮਾਹੌਲ ਖਰਾਬ ਹੋਇਆ ਦੁੱਖ ਤੇ ਲੱਗਦਾ ਹੋਏਗਾ ਜਦੋਂ ਹੁਣ ਲੱਗਣਾ ਨੇ ਗਹਿਰੇ ਉੱਤੇ ਬਹੁਤ ਲੰਮੇ ਸਮੇਂ ਤੋਂ ਫਾਸਲਾ ਵੀ ਪੀਜੀਆ ਨੇ ਹੁਣ ਲੋਕਾਂ ਨੇ ਯੂਰੀਆ ਨਹੀਂ ਮਿਲਦੀ ਭਾ ਕੇ ਦੇਣ ਕਦੇ ਚੱਕ ਕੇ ਯੂਰੀਆ ਲਾਸਟ ਪਾ ਕੇ ਫਾਸਲਾ ਵਧਿਆ ਹੋਇਆ ਮਤਲਬ ਪਾਣੀ ਜਾਂਦਾ ਮਟੀਰੀਅਲ ਕਾਫੀ ਤੁਸੀਂ ਝੋਨੇ ਨੂੰ ਪਾਤਾ ਹੁਣ ਗਾਹ ਵਧਣ ਦਾ ਸਮਾਂ ਸੀ ਤੇ ਹੁਣ ਤੁਹਾਨੂੰ ਇਹ ਟਾਈਮ ਦੇਖਣਾ ਪੈ ਰਿਹਾ ਹਾਂ ਬਸ ਜੀ ਹੋਇਆ ਕਿ ਯਾਦ ਇਹ ਪਾਣੀ ਛੱਡਣ ਦੇ ਪਹਿਲਾਂ ਜਦੋਂ ਵੱਡਾਂ ਦੇ ਟਾਈਮ ਹੁੰਦਾ ਜਦੋਂ ਪਾਣੀ ਹੁੰਦਾ ਉਸੇ ਟਾਈਮ ਦੇ ਹੁੰਦਾ ਹੈ 2023 ਦੇ ਵਿੱਚ ਮੈਂ ਦੇਖਿਆ ਸੀ ਇੱਥੇ ਮੌਕਾ ਦੇਖਣਾ ਆਇਆ ਸੀ ਉਦੋਂ ਵੀ ਢੀਢੀ ਫਸਲ ਸੀ ਜਦੋਂ 2023 ਦੇ ਵਿੱਚ ਵੀ ਉਹ ਫਸਲ ਗੋਬੇ ਤੇ ਆਈ ਤੇ ਪਾਣੀ ਛੱਡਦਾ ਹੁਣ ਪਾਣੀ ਗੋਬੇ ਦੇ ਵੇਹ ਛੱਡ ਦਤਾ 2023 ਉਹੀ ਟਾਈਮ ਚੇਤਾ ਕਰਾਤਾ ਤੁਹਾਨੂੰ 2023 ਵਾਲੀ ਉਹੀ ਉਹੀ ਚੇਤਾ ਕਰਾਤਾ ਕੋਈ ਕਿਸ ਨੇ ਪੱਲਾ ਪਲੜਾ ਨਹੀਂ ਫੜਿਆ ਤੁਹਾਡਾ ਕੋਈ ਬਾਹ ਨਹੀਂ ਫੜੀ ਕਿਸੇ ਨੂੰ ਲੜਾ ਕੌਣ ਫੜਦਾ ਆ ਆਉਂਦੇ ਆ ਘੁੰਮ ਫਿਰ ਕੇ ਚਲ ਜਾਂਦੇ ਨੇ ਵਾ ਠੀਕ ਠਾਕ ਆ ਬਸ ਅੱਜ ਤੇ ਫਿਲਹਾਲ ਤੇ ਆਇਆ ਵੀ ਕੋਈ ਨਹੀਂ ਅਜੇ ਪਿਛਲੀ ਵਾਰੀ ਆਏ ਹੀ ਹੁਤੇ ਚਲ ਚੁਲ ਗਏ ਐਕਦੀ ਦਾ ਅਜੇ ਤੇ ਬੜਿਆ ਹੀ ਕੋਈ ਨਹੀਂ ਤੇ ਹੂਕਾ ਮੰਨ ਦੇ ਵਿੱਚ ਆਏ ਸੀ ਡੀਸੀ ਸਾਹਿਬ ਆਪਣੇ ਇੱਥੇ ਨਹੀਂ ਆਏ ਵੀ ਵਾਲਪੜੇ ਹਾਂ ਵੀ ਵਾਰ ਰੈਂਪ ਤੇ ਨਹੀਂ ਕੋਈ ਵੀ ਆਇਆ ਠੀਕ ਠੀਕ ਜੀ ਵੇਖੋ ਜੀ ਆ ਗੁੱਜਰ ਬਰਾਦਰੀ ਸੀ ਜਦ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਕਿ ਕਿਉਂਕਿ ਉਹ ਕਹਿੰਦੇ 2023 ਦੇ ਵਿੱਚ ਵੀ ਸਾਨੂੰ ਇਹ ਸੰਖਾਪ ਜਿਹੜਾ ਚੰਨਾ ਪਿਆਰ ਆ ਅਸੀਂ ਦੇਖ ਰਹੇ ਸੀ ਤੁਸੀਂ ਬਣ ਤੋਂ ਜਦੋਂ ਅਸੀਂ ਸਟਾਰਟਿੰਗ ਕੀਤੀ ਦੇਖਿਆ ਕਿ ਬੜਾ ਦੁੱਖ ਲੱਗਾ ਜਦੋਂ ਇਹ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਫਸਲਾਂ ਜੜੀਆਂ ਨੇ ਆ ਪਾਣੀ ਦੀ ਲਪੇੜ ਤੋਂ ਅਸੀਂ ਵਿੱਚ ਆ ਗਈਆਂ ਨੇ ਆ ਤੁਸੀਂ ਪਾਣੀ ਦੇ ਸਕਦੇ ਹੋ ਕਿੰਨਾ ਕੰਨਾ ਪਾਣੀ ਜਿਹੜਾ ਇਸ ਫਸਲ ਦੇ ਵਿੱਚ ਜਿਹੜਾ ਖੜਾ ਹੋਇਆ ਵਾ ਤੇ ਆਪਾਂ ਇੱਕ ਨਵੇਂ ਏਰੀਆ ਦੇ ਵਿੱਚ ਜਾਵਾਂਗੇ ਉਹ ਵੀ ਤੁਹਾਨੂੰ ਕੱਲੀ ਕੱਲੀ ਅਪਡੇਟ ਇਸ ਵੀਡੀਓ ਵੀਡੀਓ ਦੇ ਵਿੱਚ ਦਵਾਂਗੇ ਤੇ ਹਰਪ੍ਰੀਤ ਸਿੰਘ ਉਹਤਣੇ ਦੋ ਜੀ ਹ ਜੇ ਤੁਸੀਂ ਪਾਣੀ ਦੇ ਸਕਦੇ ਹੋ ਕਿਦਾਂ ਝੋਨਾ ਜਿਹੜਾ ਪੂਰਾ ਟੱਕ ਚੁੱਕਾ ਵਾ ਤੇ ਪਾਣੀ ਜਿਹੜਾ ਉੱਤੇ ਪੂਰਾ ਚੱਲਣ ਦਿਆ ਤੁਸੀਂ ਦੇ ਸਕਦੇ ਹੋ ਮਾਰੋ ਮਾਰਸ ਹਬੀਬ ਅਲਮਾਨ ਤੋਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਨੇ ਸੀ ਇੱਕ ਨਵੀਂ ਅਪਡੇਟ ਤੁਹਾਨੂੰ ਅਸੀਂ ਲੈ ਕੇ ਫੇਰ ਦੱਸਾਂਗੇ ਜੀ ਤੇ ਤੱਕ ਤੱਕ ਲਈ ਹਰਪ੍ਰੀਤ ਸਿੰਘ ਹੋਦਰਨ ਦਵਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਅੱਗੇ ਚੱਲਦੇ ਆ ਅੱਗੇ ਤੇਰਾ ਟਾਈਮ ਚੱਲਦੇ ਹੋਤੋਂ ਮਸ਼ੂਏ ਚੱਲਦੇ ਇੱਧਰ ਆਟ ਅੰਨੇ ਦਾ ਆਰਾਮ ਇਨ ਬਾਲਾ ਯਾਰ ਖਤ ਨਹੀਂ ਇਹ ਨੀਵਾ ਗਿਆ ਨੀਵੇਂ ਨੀਵੇਂ ਤੇ ਇਹ ਹੋ ਗਿਆ ਬਣਾ ਆ ਜਿਹੜਾ ਨਾ ਉੱਚਾ ਪਾਣੀ ਦਾ ਗੋਵਚ ਜੇ ਗੋਵਚ ਪਾਣੀ ਪੈ ਗਿਆ ਤੇ ਇਹ ਵੀ ਖਤਮ ਹੋ ਜਾਣਾ ਆ ਝੋਨੇ ਵੜੇ ਨਾ ਇਹ ਗੋਵਚ ਪਾਣੀ ਦੇ ਨਾਲ ਪੈ ਗਿਆ ਤੇ ਮਰ ਜਾਣੇ ਨਹੀਂ ਤਾਂ ਉਦਾਂ ਠੀਕ ਹੈ ਉਹ ਤੇ ਨਦੀਆਂ ਨੇ ਦਰੋਂ ਮਰਿਆ ਹੀ ਆ। ਇਹ ਕਹਿੰਦੇ ਚਾਰ-ਚਾਰ ਪੰਜ-ਪੰਜ ਫੁੱਟ ਪਾਣੀ ਆਣ ਗਿਆ। ਆਹ ਦਸ ਬਾਰਾਂ ਮਨੋਰ ਸ਼ਾਹ ਨੂੰ ਸਾਲ ਵੀ ਮਰ ਗਿਆ। ਇਹ ਵੀ ਨੇ ਕਦੇ ਚਾਰ-ਚਾਰ ਪੰਜ-ਪੰਜ ਫੁੱਟ ਪਾਣੀ ਚੜਿਆ ਬਹੁਤ ਚੜਿਆ। ਨਹੀਂ ਆਹ ਆ ਜਿਹੜੀ ਆ ਨਾ ਉਹ ਨੀਂ ਲੱਗ ਗਿਆ ਤੇ ਨਾ ਫੇਰ ਸਾਲ ਚੜ ਜਾਣਾ। ਇੱਥੇ ਵੀ ਪਾਣੀ ਆਇਆ। ਆ ਸਾਰਾ ਭਰਿਆ ਗਿਆ ਜਿਵੇਂ ਦੇਖੋ। ਸਾਰਾ ਸੋ ਨਕੂਰਾ ਬੰਦ ਨਾ। ਸਾਲ ਹੀ ਪਾਣੀ ਆਇਆ।